ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਤੇ ਅੱਜ ਆਪਾਂ ਫੇਰ ਖੜੇ ਆ ਟੋਨੀ ਰੇਡੀਮੇਡ ਦੇ, ਤੇ ਇਹਨਾਂ ਨੇ ਵਿਸਾਖੀ ਤੇ ਰੱਖਿਆ ਹੋਇਆ ਨਵਾਂ ਕੂਪਨ। ਤੇ ਅੱਜ ਆਪਾਂ ਚੱਲਦੇ ਆ ਅੰਦਰ ਤੇ ਦਿਖਾਉਣੇ ਆ ਵੀ ਇਹਨਾਂ ਨੇ ਕੀ ਕੂਪਨ ਜਿਹੜਾ ਉਹ ਰੱਖਿਆ ਹੋਇਆ, ਪੁੱਛਦੇ ਆ, ਕਰਦੇ ਆ ਗੱਲਬਾਤ। ਆਜੋ।
ਪਹਿਲੀ ਗੱਲ ਤਾਂ ਇਹਨਾਂ ਕੋਲੇ ਵੈਰਾਈਟੀ ਬਹੁਤ ਜ਼ਿਆਦਾ, ਮੈਂ ਕਹਿੰਦਾ ਸਾਰੇ ਭਗਤ 'ਚ ਇੰਨੀ ਵੈਰਾਈਟੀ ਨਹੀਂ ਹੋਣੀ। ਦੂਜੀ ਗੱਲ, ਦੁਕਾਨ ਹੀ ਇੰਨੀ ਲੰਬੀ ਆ, ਰੇਲ ਗੱਡੀ ਇੰਨੀ ਲੰਬੀ ਦੁਕਾਨ ਹੈ। ਦੋ ਪੋਰਸ਼ਨ ਆ, ਇੱਕ ਉੱਪਰ ਇੱਕ ਥੱਲੇ, ਤੇ ਫੁੱਲ ਵੈਰਾਈਟੀ, ਗਰਮੀ ਸਰਦੀ ਬਾਹਰ ਜਾਣ ਵਾਲੀ, ਜਿੱਥੋਂ ਦੀ ਮਰਜ਼ੀ ਵੈਰਾਈਟੀ ਲੈਣੀ ਹੋਵੇ, ਜਿਹੜੇ ਮਰਜ਼ੀ ਸਾਈਜ਼ ਲੈਣੇ ਹੋਣ, ਨਿੱਕੇ ਤੋਂ ਲੈ ਕੇ ਵੱਡੇ ਸਿਆਣੇ ਤੱਕ, ਤਕਰੀਬਨ ਤਕਰੀਬਨ ਵੈਰਾਈਟੀ ਫੁੱਲ ਹੈ। ਜੇ ਕਿਸੇ ਨੇ 2-4 ਲੱਖ ਦੀ ਸ਼ਾਪਿੰਗ ਕਰਨੀ ਹੈ ਨਾ, ਤੇ ਮੇਰੇ ਖਿਆਲ 'ਚ ਇੱਥੇ ਆ ਕੇ ਭਾਵੇਂ 2 ਲੱਖ ਦੀ, 4 ਲੱਖ ਦੀ ਇਕੱਠੀ ਸ਼ਾਪਿੰਗ ਕਰ ਸਕਦਾ, ਕਿਉਂਕਿ ਕੁਆਲਿਟੀ ਤੇ ਵੈਰਾਈਟੀ ਬਹੁਤ ਹੀ ਜ਼ਿਆਦਾ ਵਧੀਆ ਇਹਨਾਂ ਕੋਲੇ। ਸੋ ਆਜੋ
ਜੀ ਕਰਦੇ ਹਾਂ ਗੱਲ। ਪਹਿਲਾਂ ਤਾਂ ਦੇਖੋ, ਐਡਾ ਵੱਡਾ ਸ਼ੋਰੂਮ ਕਿਤੇ ਹੈ? ਬਹੁਤ ਹੀ ਵੱਡਾ ਸ਼ੋਰੂਮ, ਜਿਹੜੀ ਆਪਾਂ ਪਹਿਲਾਂ ਤੁਹਾਨੂੰ ਲੋਕੇਸ਼ਨ ਦੇ ਵਿੱਚ ਦਿਖਾ ਚੁੱਕੇ ਹਾਂ। ਦੁਨੀਆ ਭਰ ਦੀ ਵੈਰਾਈਟੀ ਹੈ ਇਹਨਾਂ ਕੋਲ, ਦੁਨੀਆ ਭਰ ਦੀ, ਗਰਮੀ ਦੀ, ਸਰਦੀ ਦੀ, ਜੋ ਮਰਜ਼ੀ ਵੈਰਾਈਟੀ ਲੈ ਲਓ, ਦੁਨੀਆ ਭਰ ਦੀ ਵੈਰਾਈਟੀ ਪਈ ਹੈ। ਸੋ ਇੱਕ ਤੁਹਾਨੂੰ ਨਵੀਂ ਗੱਲ ਦੱਸਣ ਜਾ ਰਹੇ ਹਾਂ ਵੀ ਬਾਈ ਜੀ ਨੇ ਇਹ ਆਫਰ ਰੱਖਿਆ ਹੋਇਆ ਹੈ, ਕੱਲ੍ਹ ਨੂੰ ਵਿਸਾਖੀ ਵਾਲੇ ਦਿਨ ਕੱਢਣਾ ਹੈ। ਜੋ ਵੀ ਕੋਈ ਇਹਨਾਂ ਦੇ ਪੇਜ ਨੂੰ ਫੋਲੋ ਕਰੂਗਾ, ਇਹਨਾਂ ਨੂੰ ਪੇਜ ਫੋਲੋ ਕਰਕੇ ਸਕਰੀਨਸ਼ਾਟ ਭੇਜੂਗਾ, ਜੋ ਵੀ ਕੋਈ ਇਹਨਾਂ ਕੋਲੇ ਸ਼ਾਪਿੰਗ ਕਰਨ ਆਉਂਦਾ, ਚਾਹੇ ਉਹ 500 ਦੀ, ਚਾਹੇ ਉਹ 1000 ਰੁਪਏ ਦੀ, ਉਹਦਾ ਇਹ ਕੂਪਨ ਪਾਉਂਦੇ ਆ। ਤੇ ਇਹ ਜਿਹੜਾ ਦੋਨੇ ਆਫਰ ਹੈ, ਦੋ ਜਣਿਆਂ ਨੂੰ ਕੱਢੇ ਜਾਣੇ ਆ। ਇੱਕ ਸਾਊਂਡ ਸਿਸਟਮ ਹੈ ਤੇ ਇੱਕ ਇਹ ਓਵਨ ਹੈ। ਤੇ ਜਿਹੜਾ ਵੀ ਇਹਨਾਂ ਦੇ ਪੇਜ ਨੂੰ ਫੋਲੋ ਕਰਕੇ ਸਕਰੀਨਸ਼ਾਟ ਭੇਜਦਾ, ਉਹਨਾਂ ਨੂੰ ਇਹ ਕੂਪਨ ਕੱਢੇ ਜਾਣੇ। ਤੇ ਜਾਂ ਜੋ ਵੀ ਇਹਨਾਂ ਦੀ ਦੁਕਾਨ ਤੇ ਚਾਹੇ 100 ਰੁਪਏ ਦੀ ਸ਼ਾਪਿੰਗ ਕਰਨ ਜਾਂਦਾ, ਚਾਹੇ 500 ਰੁਪਏ ਦੀ, ਚਾਹੇ 1000 ਰੁਪਏ ਦੀ, ਉਹਨਾਂ ਨੂੰ ਵੀ ਕੂਪਨ ਇਹ ਦਿੰਦੇ ਆ ਤੇ ਕੂਪਨ ਜਿਹਨੂੰ ਮਰਜ਼ੀ ਨਿਕਲ ਸਕਦਾ। ਪਹਿਲਾਂ ਤੁਸੀਂ ਦੁਕਾਨ ਦੇਖੋ, ਦੁਕਾਨ ਵੀ ਇੱਕ ਸਮਝ ਲਓ ਬਹੁਤ ਹੀ ਵੱਡੀ ਰੇਲ ਗੱਡੀ ਹੋਈ ਹੈ ਇੱਕ, ਬਹੁਤ ਵੱਡਾ ਮਾਲ ਹੈ ਤੇ ਬਹੁਤ ਹੀ ਦੁਨੀਆ ਭਰ ਦੀ ਵੈਰਾਈਟੀ ਪਈ ਆ। ਸੋ ਪੇਜ ਨੂੰ ਇਹਨਾਂ ਦੇ ਨੂੰ ਵੱਧ ਤੋਂ ਵੱਧ ਲਾਈਕ, ਫੋਲੋ, ਸ਼ੇਅਰ ਕਰੋ। ਪੇਜ ਦਾ ਨਾਂ ਇਹਨਾਂ ਦਾ ਹੈਗਾ ਟੋਨੀ ਮੇਡ ਰੈਡੀਮੇਡ ਹਾਊਸ। ਤੇ ਬਾਕੀ ਸ਼ਾਪਿੰਗ ਕਰੋ, ਇਹਨਾਂ ਦੀ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜਿੰਨਾ ਵੀ ਤੁਸੀਂ ਕਰ ਸਕਦੇ ਹੋ ਉਨੇ ਕਰ ਦਿਓ ਜੀ।